ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕਾਫੀ ਦਿਨਾਂ ਤੋਂ ਬਾਅਦ ਤੁਹਾਡੇ ਰੂਬਰੂ ਹੋ ਰਿਹਾ ਵਾਂ। ਮਸਲਾ ਸੀ ਉੱਨੀ ਸੌ ਚੁਰਾਸੀ ਦਾ। ਅਕਸਰ ਹੀ ਮੈਂ ਪਹਿਲੋਂ ਵੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਸੀ। ਦੇਖੋ ਭਰਾਓ, ਪੱਚੀ ਸਾਲ ਮੈਂ ਕੇਸ ਲੜਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਤੇ ਮੈਂ ਰੈਗੂਲਰ ਹੀ ਕੇਸ ਜਿਹੜਾ ਮੈਂ ਲੜਦਾ ਰਿਹਾ ਬਿਨਾਂ ਪੱਖ ਸੁਣੇ। ਇਹ ਕੇਸ ਮੇਰਾ ਜਿਹੜਾ ਡਿਸਮਿਸ ਹੋ ਗਿਆ ਸੀ, ਇਹਦਾ ਕਾਰਨ ਕੀ ਸੀ ਕਿ ਮੈਂ ਪਹਿਲੋਂ ਇਕੱਲਾ ਲੜ ਰਿਹਾ ਸੀ। ਮੁੜ ਕੇ ਸ਼੍ਰੋਮਣੀ ਕਮੇਟੀ ਨੇ ਜਿਹੜੇ ਤਿੰਨ ਸੌ ਪੱਚੀ ਬੰਦੇ ਨਾਲ ਜੁੜੇ ਆ, ਉਹਨਾਂ ਨੂੰ ਪਹਿਲੋਂ ਮਿਲ ਚੁੱਕਾ ਸੀ ਔਰ ਉਹਨਾਂ ਦੇ ਕਰਕੇ ਸਰਕਾਰ ਨੇ, ਕੋਰਟ ਨੇ ਬਿਨਾਂ ਪੱਖ ਸੁਣੇ, ਕਈ ਵਾਰੀ ਇੱਕ ਜਿਹੜੇ ਵਕੀਲ ਹੁੰਦੇ ਵੀ ਇੱਕ ਪੱਖ ਪਾਲ ਜਾਂਦੇ ਆ, ਤੇ ਮੈਂ ਐਸ ਸੀ ਪਰਿਵਾਰ ਦੇ ਨਾਲ ਸੰਬੰਧਿਤ ਸੀ, ਮੇਰੇ ਨਾਲ ਬੇਇਨਸਾਫੀ ਹੋਈ ਆ, ਮੇਰਾ ਪੱਖ ਨਹੀਂ ਸੁਣਿਆ। ਤੇ ਮੈਂ ਚੀਫ ਜਸਟਿਸ ਸਾਹਿਬ ਨੂੰ ਇੱਕ ਲੈਟਰ ਲਿਖਿਆ ਸੀ ਕਿ ਪੱਚੀ ਸਾਲ ਮੈਂ ਕੇਸ ਲੜਿਆ ਔਰ ਮੇਰਾ ਪੱਖ ਨਹੀਂ ਸੁਣਿਆ ਗਿਆ ਤੇ ਕੇਸ ਡਿਸਮਿਸ ਕਰ ਦਿੱਤਾ, ਘੱਟੋ ਘੱਟ ਮੇਰਾ ਪੱਖ ਤੇ ਸੁਣਿਆ ਜਾਵੇ। ਮੈਨੂੰ ਸਰਕਾਰ ਵੱਲ- ਸਰਕਾਰ ਵੱਲੋਂ ਇੱਕ ਵਕੀਲ ਮਿਲਿਆ ਕੋਰਟ ਵੱਲੋਂ, ਔਰ ਜਿਹੜੇ ਜੱਜ ਨੇ ਕੇਸ ਡਿਸਮਿਸ ਕੀਤਾ ਸੀ, ਉਸੇ ਹੀ ਕੋਰਟ ਦੇ ਵਿੱਚ ਕੇਸ ਲੱਗ ਗਿਆ। ਮੈਂ ਫਿਰ ਕਿਹਾ ਕਿ ਮੈਂ ਕਿਹਾ ਜੀ, ਮੈਨੂੰ ਦੁਬਾਰਾ ਵਕੀਲ ਦਿੱਤਾ ਜਾਏ, ਜਿਹਨੇ ਡਿਸਮਿਸ ਕੀਤਾ ਉਸ ਤੋਂ ਉੱਪਰ ਦੀ ਅਦਾਲਤ ਵਿੱਚ ਇਹ ਕੇਸ ਜਿਹੜਾ ਲਗਾਇਆ ਜਾਵੇ, ਕਿਉਂਕਿ ਪੱਚੀ ਸਾਲ ਦੇ ਵਿੱਚ ਨੜਿਨਵੇਂ ਦਾ ਕੇਸ ਵਾ ਤੇ ਹੁਣ ਪੱਚੀ ਚੱਲਣ ਡਿਆ ਵਾ। ਪੰਜੀ ਛੱਬੀ ਸਾਲ ਦੀ ਜਿੰਨੀ ਵੀ ਕਮਾਈ ਸੀ, ਉਹ ਉਹ ਸਾਰੀ ਮੈਂ ਕੇਸ ਤੇ ਲਾਉਂਦਾ ਰਿਹਾ। ਮੈਨੂੰ ਕਿਹੜਾ ਅਹ, ਕਿਸੇ ਸੰਸਥਾ ਨੇ ਜਾਂ ਐਸ ਜੀ ਪੀ ਸੀ ਨੇ ਵਕੀਲ ਦਿੱਤਾ ਜਿਹਦਾ ਜੋਧਪੁਰੀਆਂ ਨੂੰ ਦੂਜਿਆਂ ਨੂੰ ਮਿਲਿਆ। ਔਰ ਇਹ ਵੀ ਗੱਲ ਸੱਚਾਈ ਹੈ ਕਿ ਦੂਜਿਆਂ ਨੂੰ ਮਿਲਿਆ ਵੀ ਬਹੁਤ ਕੁਛ ਹੈ। ਅੱਜ ਉਹ ਅਹ, ਮੁੱਕਰ ਜਾਣ ਜਾਂ ਨਾਲ ਸਹਿਮਤ ਨਾ ਹੋਣ, ਪਰ ਮੈਨੂੰ ਪਤਾ। ਹੁਣ ਮੈਨੂੰ ਸਰਕਾਰ ਨੇ ਇੱਕ ਹੋਰ ਵਕੀਲ ਦਿੱਤਾ ਸੀ ਕੋਰਟ ਵੱਲੋਂ, ਮਿਲਦਾ ਮੈਨੂੰ ਕੋਰਟ ਵੱਲੋਂ ਆ ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ।
ਆ ਜੇ ਲੈਟਰ। ਤੇ ਜਿਹੜੇ ਵਕੀਲ ਸਾਹਿਬ ਮੈਨੂੰ ਮਿਲੇ ਆ, ਉਹ ਸ਼੍ਰੀਮਤੀ ਬਿੰਦੂ ਗੋਇਲ ਐਡਵੋਕੇਟ ਨੇ। ਮੈਂ ਬੜੀ ਵਾਰੀ ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਐਤਵਾਰ ਨੂੰ ਪੁੱਛ ਲਈਂ, ਸ਼ਾਮ ਨੂੰ ਫੋਨ ਕਰ ਲਈਂ, ਫਿਰ ਆ ਜੀਂ। ਕੱਲ੍ਹ ਮੈਂ ਸਾਰੀ ਦਿਹਾੜੀ ਫੋਨ ਕਰਦਾ ਰਿਹਾ ਸ਼ਾਮ ਦੇ ਟਾਈਮ ਤੇ, ਪਰ ਵਕੀਲ ਸਾਹਿਬ ਨੇ ਮੇਰਾ ਕੇਸ ਜਿਹੜਾ ਉਹ ਮੇਰਾ ਜਿਹੜਾ ਫੋਨ ਆ ਉਹ ਚੁੱਕਿਆ ਨਹੀਂ। ਨਾ ਫੋਨ ਚੁੱਕਣ ਕਾਰਨ, ਕਿਉਂਕਿ ਅੱਗੋਂ ਮੈਨੂੰ ਕੋਈ ਜਵਾਬ ਨਹੀਂ ਮਿਲਿਆ ਕਿ ਅੱਜ ਹੀ ਜਾਂ ਨਾ ਅੱਜ ਹੀ। ਪਰ ਪਹਿਲੋਂ ਮੇਰੀ ਇੱਕ ਵਾਰੀ ਵਕੀਲ ਸਾਹਿਬ ਨਾਲ ਗੱਲ ਹੋਈ ਆ। ਇਹਦਾ ਮੈਂ ਵੇਰਵਾ ਪਾ ਕੇ ਕੱਲ੍ਹ ਫਿਰ ਚੀਫ ਜਸਟਿਸ ਸਾਹਿਬ ਨੇ ਇੱਕ ਈਮੇਲ ਭੇਜੀ ਆ, ਲੈਟਰ ਭੇਜਿਆ ਕਿ ਦੇਖੋ ਜੀ, ਜਿਹੜਾ ਵਕੀਲ ਮੈਨੂੰ ਮਿਲਿਆ ਉਹਦੇ ਨਾਲ ਸੰਪਰਕ ਨਹੀਂ ਹੋ ਸਕਿਆ ਤੇ ਮੇਰਾ ਕਿਸੇ ਨਾ ਕਿਸੇ ਤਰੀਕੇ ਨਾਲ ਮਸਲਾ ਹੱਲ ਕੀਤਾ ਜਾਏ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਵਾ ਕਿ ਐਡਾ ਲੰਮਾ ਕੇਸ ਲਮਕਾ ਦੇਣਾ ਤੇ ਉੱਤੇ ਕੋਈ ਉਹਦਾ ਪੱਖ ਨਹੀਂ ਸੁਣਨਾ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਸ ਚੈਨਲ ਨੂੰ ਸਬਸਕ੍ਰਾਈਬਰ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਇਹ ਜਿਹੜੀ ਆ ਵੀਡੀਓ ਇਹ ਪੰਜਾਬ ਹਰਿਆਣਾ ਹਾਈਕੋਰਟ ਦੇ ਚੀਫ ਜਸਟਿਸ ਸਾਹਿਬ ਤੱਕ ਪਹੁੰਚ ਜਾਵੇ ਤੇ ਸਾਰਿਆਂ ਤੱਕ ਇਹ ਪਹੁੰਚ ਸਕੇ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ। ਕਾਰਨ ਪਤਾ ਕੀ ਨਾ ਮਿਲਣ ਦਾ ਕਿ ਮੈਂ ਸਿਰਫ ਐਸ ਸੀ ਪਰਿਵਾਰ ਦੇ ਨਾਲ ਸੰਬੰਧਿਤ ਸੀ। ਈਰਖਾ ਤੇ ਚੱਲਦੀ, ਤੁਹਾਨੂੰ ਪਤਾ ਹੀ ਆ। ਔਰ ਦੂਸਰੀ ਗੱਲ ਇਹ ਆ ਕਿ ਐਡਾ ਲੰਮਾ ਕੇਸ ਚੱਲਣਾ, ਉੱਤੇ ਸੁਣਵਾਈ ਨਹੀਂ ਹੋਣੀ, ਉਹ ਬਿਨਾਂ ਪੱਖ ਸੁਣੇ ਕਰ ਦੇਣਾ, ਕੇਸ ਡਿਸਮਿਸ ਕਰ ਦੇਣਾ, ਇਹ ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ? ਕਦੀ ਅਦਾਲਤਾਂ 'ਚ ਇੱਦਾਂ ਕਦੀ ਹੋਇਆ ਨਹੀਂ। ਤੇ ਜੇ ਮੈਂ ਆਪੇ ਚੱਲ ਜਾਵਾਂ, ਪਹਿਲੋਂ ਜਦੋਂ ਅਸੀਂ ਮੈਂ ਜਦੋਂ ਜਾਂਦਾ ਹੁੰਦਾ ਸੀ ਕਿ ਦੋ ਹਜ਼ਾਰ ਇੱਕ, ਦੋ, ਤਿੰਨ ਦੇ ਵਿੱਚ, ਉਦੋਂ ਤੇ ਚਲੋ ਰਵਾਂ ਰਵੀਂ ਅੰਦਰ ਚੱਲ ਜਾਈਦਾ ਸੀ ਵਕੀਲ ਸਾਹਿਬ ਦੇ ਚੈਂਬਰ ਦੇ ਵਿੱਚ। ਅੱਜ ਕੱਲ੍ਹ ਇੱਕ ਹੋਰ ਸਿਸਟਮ ਚੱਲਿਆ, ਤੁਹਾਨੂੰ ਹਾਈ ਕੋਰਟ ਜਾ ਕੇ ਗੇਟ ਤੇ ਖਲੋਣਾ ਪੈਣਾ, ਜਾਂ ਤੇ ਤੁਹਾਡਾ ਵਕੀਲ ਫੋਨ ਚੁੱਕੇ ਜਾਂ ਅੰਦਰੋਂ ਮੁਨਸ਼ੀ ਆਵੇ, ਉਹ ਤੁਹਾਡਾ ਪਾਸ ਬਣਾਵੇ, ਫਿਰ ਤੁਹਾਨੂੰ ਐਂਟਰੀ ਕਰਾਵੇ। ਬਿਨਾਂ ਪਾਸ ਤੋਂ ਤੁਸੀਂ ਹਾਈ ਕੋਰਟ 'ਚ ਐਂਟਰੀ ਨਹੀਂ ਕਰ ਸਕਦੇ। ਤੇ ਜਦੋਂ ਹੁਣ ਮੇਰੇ ਜਿਹੜੇ ਵਕੀਲ ਮੈਨੂੰ ਮਿਲਿਆ ਸ਼੍ਰੀਮਤੀ ਬਿੰਦੂ ਗੋਇਲ, ਇਹਨਾਂ ਨੇ ਫੋਨ ਹੀ ਨਹੀਂ ਚੁੱਕਿਆ ਤੇ ਮੈਂ ਅੱਜ ਹਾਈ ਕੋਰਟ ਜਾ ਕੇ ਕੀ ਕਰਦਾ, ਤੇ ਜਾਂ ਫਿਰ ਮੈਂ ਉੱਥੇ ਜਾ ਕੇ ਬਹਿ ਜਾਂਦਾ।
ਕਿ ਮੈਨੂੰ ਆਹ ਲੈਟਰ ਆਇਆ ਜੀ, ਵਕੀਲ ਨੇ ਫੋਨ ਨਹੀਂ ਚੁੱਕਿਆ, ਮੈਨੂੰ ਮਿਲਾਇਆ ਜਾਵੇ। ਸੋ ਇਸ ਕਰਕੇ ਮੈਨੂੰ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਮੈਂ ਸਰਕਾਰ ਨੂੰ ਵੀ ਤੇ ਪਬਲਿਕ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਬਲਿਕ ਨੂੰ ਮੇਰੀ ਇਹ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਰਕਾਰ ਨੂੰ ਮੇਰੀ ਇਹ ਬੇਨਤੀ ਹੈ ਕਿ ਇੰਨਾ ਧੱਕਾ ਵੀ ਨਾ ਕਰੋ। ਯਾਰ, ਸਾਰਿਆਂ ਨੇ ਮਰਨਾ, ਇੱਥੇ ਕੋਈ ਕਿਸੇ ਨੇ ਪਟਾ ਨਹੀਂ ਲਿਖਾਇਆ, ਪਤਾ ਨਹੀਂ ਅੱਜ ਹੈ ਕੱਲ੍ਹ ਹੋਣਾ ਕਿ ਨਹੀਂ ਹੋਣਾ। ਤੇ ਨਿਆਂ ਕਰਿਆ ਕਰੋ, ਇਨਸਾਫ ਕਰਿਆ ਕਰੋ। ਉਹ ਮੈਂ ਬਾਰ-ਬਾਰ ਇੱਕੋ ਗੱਲ ਤੇ ਆਉਣਾ ਕਿ ਮੈਨੂੰ ਇਹ ਦੱਸੋ ਕਿ ਮੇਰਾ ਪੱਖ ਸੁਣੇ ਤੋਂ ਬਗੈਰ ਇਹ ਕੇਸ ਡਿਸਮਿਸ ਕਿੱਦਾਂ ਹੋ ਗਿਆ? ਯਾਰ, ਪੱਚੀ ਸਾਲ, ਪੱਚੀ ਸਾਲ ਮੂੰਹ ਨਾਲ ਕਹਿਣਾ, ਨਿਆਣਾ ਜੰਮ ਕੇ ਤੁਸੀਂ ਵਿਆਹ ਦੋ, ਗਾਂਹ ਫਿਰ ਪਿਓ ਬਣ ਜਾਂਦਾ ਤੇ ਉਹਦਾ ਪੱਖ ਹੀ ਨਾ ਸੁਣਿਆ ਜਾਏ। ਕੇਸ ਮੇਰਾ ਮਜ਼ਬੂਤ ਸੀ ਤਾਂ ਕੇਸ ਇਹ ਐਡਮਿਟ ਹੋਇਆ, ਤਾਂ ਇਹ ਕੇਸ ਲੱਗਾ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਉਨਾਨਵੇਂ ਵਿੱਚ ਛੁੱਟਿਆ ਤੇ ਨੜਿਨਵੇਂ ਵਿੱਚ ਲੱਗਾ। ਉਦੋਂ ਵੀ ਇਹ ਰੱਟਾ ਪਿਆ ਸੀ, ਮਾੜੀ ਜਿਹੀ ਗੱਲ ਚੱਲੀ ਸੀ ਕਿ ਯਾਰ ਬਹੁਤ ਸਮਾਂ ਬਹੁਤ ਹੋ ਗਿਆ। ਪਰ ਜਦੋਂ ਜੱਜ ਸਾਹਿਬ ਨੂੰ ਪਤਾ ਲੱਗਾ ਕਿ ਇਹ ਇਹ ਅਨਪੜ੍ਹ ਵਿਚਾਰਾ ਤੇ ਇਹਨੂੰ ਪਤਾ ਨਹੀਂ ਸੀ ਕਾਨੂੰਨਾਂ ਦਾ ਤੇ ਇਹ ਇਸ ਕਰੋ ਰਹਿ ਗਿਆ, ਨਾਲੇ ਗਰੀਬ ਸੀ। ਉਦੋਂ ਮੇਰਾ ਦਸ ਸਾਲ ਬਾਅਦ ਕੇਸ ਲੱਗਾ ਸੀ ਔਰ ਉਦੋਂ ਮੈਂ ਰੈਗੂਲਰ ਹੀ ਲੜਦਾ ਰਿਹਾ, ਜਿੰਨੇ ਜੋਗਾ ਸੀ, ਜਿੰਨੀ ਸਮਰੱਥਾ ਸੀ ਮੇਰੀ, ਜੋ ਕਮਾਈ ਸੀ ਉਹ ਸਾਰੀ ਮੈਂ ਉੱਤੇ ਲਾਈ। ਨਾ ਮੈਂ ਆਪਣਾ ਘਰ ਬਣਾਇਆ, ਨਾ ਮੈਂ ਆਪਣਾ ਇਲਾਜ ਕਰਾਇਆ। ਮੈਨੂੰ ਆਸ ਸੀ ਕਿ ਹਾਈ ਕੋਰਟ 'ਚੋਂ ਮੈਨੂੰ ਇਨਸਾਫ ਮਿਲੂਗਾ, ਤਾਂ ਮੈਨੂੰ ਕੀ ਪਤਾ ਸੀ ਇਹਨਾਂ ਨੇ ਮਗਰ ਜਾ ਕੇ ਤੇ ਮੇਰਾ ਵੀ ਬੇੜਾ ਗਰਕ ਕਰ ਦੇਣਾ। ਮੇਰੇ ਬਹੁਤ ਮੰਦੇ ਹਾਲਾਤ ਨੇ, ਮੇਰਾ ਬੇੜਾ ਗਰਕ ਕੀਤਾ। ਮੇਰੀ ਕਿਸੇ ਸੰਸਥਾ ਨੇ ਜਾਂ ਕੋਈ ਮੈਨੂੰ ਕੋਈ ਵਕੀਲ ਨਹੀਂ ਦਿੱਤਾ, ਕੋਈ ਸਹਾਇਤਾ ਨਹੀਂ ਕੀਤੀ। ਸਹਾਇਤਾ ਗੁਰੂ ਰਾਮਦਾਸ ਨੇ ਮੇਰੀ ਜਿਹੜੀ ਕੀਤੀ ਹੈ, ਉਹ ਇਹ ਨਹੀਂ ਕਿ ਜਦੋਂ ਮਰਜ਼ੀ ਹੁਣ ਚੰਨ ਸੋਹਣੇ ਠੇਕਾ ਹੀ ਲੈ ਲਿਆ ਕਿ ਇੱਥੇ ਵੀ ਧਰਨਾ ਲਾ ਬਈ, ਉੱਥੇ ਵੀ ਧਰਨਾ ਲਾ। ਮੈਂ ਤਾਂ ਅੱਗੇ ਬਦਨਾਮ ਹੈ ਕਿ ਜਿੱਥੇ ਮਰਜ਼ੀ ਦਰੀ ਵਿਛਾ ਕੇ ਬਹਿ ਜਾਂਦਾ। ਪਰ ਬਹਿੰਦਾ ਕਿਉਂ ਆਏ ਵੇਖੋ, ਜੇ ਕੋਈ ਰੋਂਦਾ ਤੇ ਇਹਨੂੰ ਇਹ ਤੇ ਪੁੱਛੋ ਕਿ ਤੂੰ ਰੋਣਾ ਕਿਉਂ ਭਾਈ, ਤੈਨੂੰ ਤਕਲੀਫ ਕੀ ਆ? ਸੋ ਇਹਨੂੰ ਵੱਧ ਤੋਂ ਵੱਧ ਵੀਰੋ ਸ਼ੇਅਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬਰ ਵੀ ਕਰ ਲਓ। ਮੈਂ ਤੇ ਗਰੀਬ ਆ, ਮੈਂ ਗਰੀਬਾਂ ਦੀ ਗੱਲ ਵੀ ਕਰਦਾ, ਮਸਲੇ ਵੀ ਚੁੱਕਦਾ, ਜਿੰਨਾ ਕੁ ਪਰਮਾਤਮਾ ਨੇ ਮੈਨੂੰ ਸਮਰੱਥਾ ਦਿੱਤੀ ਹੈ। ਸੋ ਮੇਰਾ ਵੱਧ ਤੋਂ ਵੱਧ ਮੈਨੂੰ ਸਹਿਯੋਗ ਦਿਓ, ਸਪੋਰਟ ਕਰਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।